ਬੀਤੇ ਦਿਨੀ ਫਿਰੋਜ਼ਪੁਰ ਫਾਜ਼ਿਲਕਾ ਰੋਡ ਤੇ ਇੱਕ ਸੜਕੀ ਹਾਦਸਾ ਵਾਪਰਿਆ ਸੀਗਾ, ਜਿਸ ਨੂੰ ਦੇਖ ਹਰ ਇੱਕ ਦੀ ਰੂਹ ਕੰਬ ਗਈ ਸੀ, ਕਿਉਂਕਿ ਇਸ ਹਾਦਸੇ ਦੌਰਾਨ ਇਕੱਠਿਆਂ 11 ਲੋਕਾਂ ਦੀ ਮੌਤ ਹੋ ਗਈ ਸੀ ਤੇ ਕਈ ਲੋਕ ਗੰਭੀਰ ਜ਼ਖਮੀ ਹੋ ਗਏ ਸਨ, ਜੋ ਆਪਣੀ ਰੋਜੀ ਰੋਟੀ ਲਈ ਜਲਾਲਾਬਾਦ ਵਿਖੇ ਵੇਟਰ ਦਾ ਕੰਮ ਕਰਨ ਲਈ ਜਾ ਰਹੇ ਸਨ, ਤਾਂ ਸੜਕੀ ਹਾਦਸੇ ਦੌਰਾਨ ਉਹਨਾਂ ਦੀ ਮੌਤ ਹੋ ਗਈ ਸੀ। ਤੇ ਉਹਨਾਂ ਪਰਿਵਾਰਾਂ ਦਾ ਰੋ ਰੋ ਬੁਰਾ ਹਾਲ ਸੀਗਾ, ਜਿਨ੍ਹਾਂ ਦੀ ਮਦਦ ਲਈ ਬੀਤੇ ਦਿਨ ਸਾਬਕਾ ਵਿਧਾਇਕ ਰਮਿੰਦਰ ਸਿੰਘ ਆਵਲਾ ਵੀ ਅੱਗੇ ਆਏ ਸਨ ਤੇ ਉਹਨਾਂ ਵੱਲੋਂ ਮ੍ਰਿਤਕਾਂ ਦੇ ਪਰਿਵਾਰਾਂ ਨੂੰ 1-1 ਲੱਖ ਰੁਪਏ ਦਾ ਚੈੱਕ ਜਿਹੜਾ ਉਹ ਦਿੱਤਾ ਗਿਆ ਸੀਗਾ। ਅੱਜ ਅਸੀਂ ਤੁਹਾਨੂੰ ਉਹਨਾਂ ਪਰਿਵਾਰਾਂ ਦੇ ਨਾਲ ਮਿਲਾਉਣ ਜਾ ਰਹੇ ਹਾਂ, ਉਹ ਪਰਿਵਾਰ ਵੀ ਜਿਹੜੇ ਸਾਹਮਣੇ ਆਏ ਆ। ਜਿਹੜਾ ਪਰਿਵਾਰ ਅਸੀਂ ਤੁਹਾਨੂੰ ਦਿਖਾਉਣ ਜਾ ਰਹੇ ਹਾਂ, ਇਹ ਪਰਿਵਾਰ ਦੀਆਂ ਪੰਜ ਧੀਆਂ, ਮ੍ਰਿਤਕ ਪੰਜ ਭੈਣਾਂ ਦਾ ਇਕਲੌਤਾ ਭਰਾ ਸੀਗਾ। ਉਸੇ ਦੀ ਕਮਾਈ ਦੇ ਨਾਲ ਘਰ ਜਿਹੜਾ ਚੱਲਦਾ ਸੀਗਾ, ਤਾਂ ਉਸ ਦੀ ਮੌਤ ਤੋਂ ਬਾਅਦ ਘਰ ਦੇ ਹਾਲਾਤ ਜਿਹੜੇ ਆ ਬਹੁਤ ਨਾਜ਼ੁਕ ਹੋ ਚੁੱਕੇ ਆ। ਤਸਵੀਰਾਂ ਤੁਸੀਂ ਦੇਖ ਸਕਦੇ ਹੋ ਕਿ ਇਹ ਤਸਵੀਰਾਂ ਮ੍ਰਿਤਕ ਸੁਖਵਿੰਦਰ ਸਿੰਘ ਦੇ ਘਰ ਦੀਆਂ ਹਨ, ਜੋ ਪੰਜ ਭੈਣਾਂ ਦਾ ਇਕਲੌਤਾ ਭਰਾ ਸੀਗਾ। ਪਰਿਵਾਰ ਦਾ ਰੋ ਰੋ ਬੁਰਾ ਹਾਲ ਆ। ਤਾਂ ਪਰਿਵਾਰ ਨੇ ਗੱਲਬਾਤ ਦੌਰਾਨ ਦੱਸਿਆ ਕਿ ਸੁਖਵਿੰਦਰ ਦੀ ਕਮਾਈ ਦੇ ਨਾਲ ਹੀ ਘਰ ਦਾ ਗੁਜ਼ਾਰਾ ਜਿਹੜਾ ਉਹ ਚੱਲਦਾ ਸੀਗਾ ਤੇ ਹੁਣ ਘਰ ਵਿੱਚ ਕਮਾਉਣ ਵਾਲਾ ਕੋਈ ਵੀ ਨਹੀਂ ਰਿਹਾ। ਉਹਨਾਂ ਵੱਲੋਂ ਮਦਦ ਦੀ ਗੁਹਾਰ ਜਿਹੜੀ ਆ ਉਹ ਲਗਾਈ ਜਾ ਰਹੀ ਆ ਕਿ ਉਹਨਾਂ ਦੀ ਵੱਧ ਤੋਂ ਵੱਧ ਮਦਦ ਜਿਹੜੀ ਆ ਉਹ ਕੀਤੀ ਜਾਵੇ। ਉੱਥੇ ਹੀ ਅਗਰ ਅਗਲੀਆਂ ਤਸਵੀਰਾਂ ਦੀ ਗੱਲ ਕਰੀਏ ਤਾਂ ਅਗਲੀ ਤਸਵੀਰ ਤੁਸੀਂ ਦੇਖ ਸਕਦੇ ਹੋ, ਇਹ ਨੌਜਵਾਨ ਗੋਬਿੰਦੇ ਦਾ ਪਰਿਵਾਰ ਆ, ਜਿਨ੍ਹਾਂ ਦਾ ਰੋ ਰੋ ਬੁਰਾ ਹਾਲ ਆ, ਕਿਉਂਕਿ ਇਸ ਪਰਿਵਾਰ ਵਿੱਚ ਗੋਬਿੰਦੇ ਦੇ ਤਿੰਨ ਬੱਚੇ ਆ, ਦੋ ਧੀਆਂ ਤੇ ਇੱਕ ਪੁੱਤਰ ਆ ਤੇ ਇੱਕ ਬਜ਼ੁਰਗ ਬਾਪ ਆ। ਪਤਨੀ ਪਹਿਲਾਂ ਹੀ ਬੱਚਿਆਂ ਨੂੰ ਛੱਡ ਕੇ ਜਾ ਚੁੱਕੀ ਆ, ਤਾਂ ਇੱਕ ਗੋਬਿੰਦਾ ਹੀ ਸੀਗਾ ਜਿਹੜਾ ਇਹਨਾਂ ਬੱਚਿਆਂ ਦਾ ਸਹਾਰਾ ਸੀਗਾ, ਉਸ ਦੀ ਵੀ ਮੌਤ ਹੋ ਗਈ ਆ। ਤਾਂ ਬਜ਼ੁਰਗ ਆ, ਜਿਸ ਤੋਂ ਤੁਰਿਆ ਫਿਰਿਆ ਵੀ ਨਹੀਂ ਜਾ ਸਕਦਾ, ਕੰਮ ਕਰਨ ਦੀ ਗੱਲ ਤਾਂ ਦੂਰ। ਤਾਂ ਪਰਿਵਾਰ ਵੱਲੋਂ ਮਦਦ ਦੀ ਗੁਹਾਰ ਜਿਹੜੀ ਲਗਾਈ ਜਾ ਰਹੀ ਆ, ਦਾਨੀ ਸੱਜਣਾ ਅੱਗੇ ਗੁਹਾਰ ਲਗਾਈ ਜਾ ਰਹੀ ਆ ਕਿ ਉਹਨਾਂ ਦੀ ਵੱਧ ਤੋਂ ਵੱਧ ਮਦਦ ਜਿਹੜੀ ਆ ਉਹ ਕੀਤੀ ਜਾਵੇ, ਤਾਂ ਜੋ ਬੱਚਿਆਂ ਦਾ ਪਾਲਣ ਪੋਸ਼ਣ ਜਿਹੜਾ ਉਹ ਹੋ ਸਕੇ ਤੇ ਘਰ ਦਾ ਗੁਜ਼ਾਰਾ ਵੀ ਜਿਹੜਾ ਉਹ ਚੱਲ ਸਕੇ। ਤਾਂ ਹੋਰ ਕੀ ਕੁਝ ਕਹਿਣਾ ਹੈ ਇਹਨਾਂ ਪੀੜਤ ਪਰਿਵਾਰਾਂ ਦਾ, ਉਹ ਵੀ ਤੁਹਾਨੂੰ ਸੁਣਾ ਦਿੰਦੇ ਹਾਂ।
ਹਾਂਜੀ ਮਾਤਾ ਜੀ, ਕਿੰਨੇ ਭੈਣ ਭਰਾ ਸੀਗੇ ਬੱਚੇ ਦੇ ਔਰ ਕੀ?
ਪੰਜ ਗੁੱਡੀਆਂ ਸੀ, ਗੁੱਡੀਆਂ ਦਾ ਛੋਟਾ ਕਾਕਾ ਸੀ, ਛੇਵੀਂ ਮੇਰੀ ਪੋਤੀ ਸੀ। ਮੇਰਾ ਬੇਟਾ ਕਮਾ ਕੇ ਲਿਆਉਂਦਾ ਸੀ, ਥੋੜਾ ਲਿਆਉਂਦਾ ਸੀ, ਜ਼ਿਆਦਾ ਗੁਜ਼ਾਰਾ ਕਰੀਦਾ ਸੀ। ਮੇਰਾ ਬੇਟਾ ਸਾਰਾ ਦਿਨ ਕੰਮ ਕਰਦਾ ਖੱਪ ਜਾਂਦਾ ਸੀ। ਕੰਮ ਕਰਨ ਵਾਸਤੇ ਬੱਚੇ ਗਏ ਸੀ ਤੇ ਰਾਹ 'ਚ ਸਾਡਾ ਆਹ ਕੰਮ ਬਣ ਗਿਆ ਤੇ ਸਾਥੋਂ ਸਿਹਾ ਨਹੀਂ ਜਾਂਦਾ ਸਾਡੀਆਂ ਬੱਚਿਆਂ ਦੀ ਮੌਤ ਦਾ।
ਤੇ ਇਹੋ ਮੇਰਾ ਬੱਚਾ ਸੀ, ਹੋਰ ਕੋਈ ਮੇਰਾ ਬੱਚਾ ਨਹੀਂ। ਨਾ ਅਸੀਂ ਕੰਮ ਕਰਨ ਜੋਗੇ, ਨਾ ਹੀ ਤੁਰਨ ਜਾਂ ਸਾਥੋਂ ਬੈਠਾ ਉੱਠਿਆ ਹੀ ਨਹੀਂ ਜਾਂਦਾ। ਸਾਨੂੰ ਮਾਰ ਕੇ ਸੁੱਟ ਗਿਆ ਤੇ ਸਾਡੇ ਵਾਸਤੇ ਕੋਈ ਸਹਾਰਾ ਨਹੀਂ ਹੈਗਾ, ਬਿਲਕੁਲ ਨਹੀਂ ਸਹਾਰਾ ਹੈਗਾ। ਅਸੀਂ ਨਾ ਕੰਮ ਕਰਨ ਜੋਗੇ ਹਾਂ। ਤੇ ਸਾਨੂੰ ਆਵਲਾ ਸਿੰਘ ਦੇ ਗਿਆ 1 ਲੱਖ ਰੁਪਈਏ ਦਾ ਚੈੱਕ, ਤੇ ਸਾਨੂੰ ਵੱਧ ਚੜ੍ਹ ਕੇ ਸਾਡੀ ਮਦਦ ਕੀਤੀ ਜਾਵੇ ਗਰੀਬਾਂ ਦੀ। ਅਸੀਂ ਮਾਰੇ ਗਏ ਥਾਂ ਤੇ, ਅਸੀਂ ਤਾਂ ਸਾਨੂੰ ਕੋਈ ਬੱਚੇ ਤਾਂ ਲੱਭਣੇ ਨਹੀਂ, ਤੇ ਇੰਨਾ ਸਾਡੀ ਵੀ ਜਰਾ ਜਿਹੜੀ ਜਾਨ ਹੈਗੀ ਜ਼ਿੰਦਗੀ, ਉਹ ਸੌਖੀ ਲੰਘ ਜਾਵੇ ਅੱਗੇ, ਬੱਚਿਆਂ ਦੀ ਅੱਗੇ ਸੌਖੀ ਜ਼ਿੰਦਗੀ ਲੰਘ ਜੇ ਤੇ ਸਾਡਾ ਗੁਜ਼ਾਰਾ ਹੁੰਦਾ ਰਹੇ। ਤੇ ਅਸੀਂ ਕਿਰਾਏ ਤੇ ਬੈਠੇ, ਸਾਡੇ ਕੋਲ ਥਾਂ ਵੀ ਜੀ ਕੋਈ ਨਹੀਂ ਗੀ। ਤੇ ਸਾਡੀ ਵੱਧ ਚੜ੍ਹ ਕੇ ਮਦਦ ਕੀਤੀ ਜਾਵੇ, ਜੋ ਵੀ ਕਰੇਗੀ ਸਰਕਾਰ। ਤੇ ਸੱਤ ਬਚਨੇ ਤੇ ਉਹਨਾਂ ਤਾਂ ਮੁੜਨਾ ਨਹੀਂ ਗਾ ਜੀ, ਉਹਨਾਂ ਨਹੀਂ ਮੁੜਨਾ, ਭਾਵੇਂ ਕਿੰਨਾ ਮਰਜ਼ੀ ਸਾਨੂੰ ਮਿਲ ਜੇ ਪੈਸਾ, ਤੇ ਪਰ ਸਾਡਾ ਚੰਗਾ ਗੁਜ਼ਾਰਾ ਹੋਈ ਜਾਵੇ, ਅਸੀਂ ਰੋਟੀ ਖਾ ਲਈਏ, ਬੱਚੇ ਪੜ੍ਹ ਲੈਣ, ਬੱਚਿਆਂ ਦਾ ਗੁਜ਼ਾਰਾ ਚੰਗਾ ਹੋ ਜਾਏ। ਕਿਉਂ ਸਾਡਾ ਵਡੇਰਾ ਸਰੀਰ ਹੈ, ਸਾਡਾ ਕੀ ਪਤਾ ਪੱਕੇ ਪਾਣ ਦਾ, ਅਸੀਂ ਕਦੋਂ ਟੁਰ ਜਾਣਾ, ਤੇ ਅਗਾਂਹ ਬੱਚੇ ਤਾਂ ਸਾਂਭ ਰਹਿਣਗੇ ਨਾ। ਅਸੀਂ ਫਿਰ ਕੀ ਸਾਡਾ ਬੱਚਾ ਮਗਰੋਂ ਕਰੇਗਾ? ਇਹਦਾ ਸਹਾਰਾ ਹੀ ਕੋਈ ਨੀ ਗਾ, ਇਹ ਬੱਚੇ ਦਾ ਸਹਾਰਾ ਕੋਈ ਨੀ ਗਾ। ਪੰਜ ਗੁੱਡੀਆਂ ਆਪੋ ਆਪਦੇ ਪਰਿਵਾਰ ਨੂੰ ਸਾਂਭਣਗੀਆਂ ਕਿ ਇਸ ਬੱਚੇ ਨੂੰ ਸਾਂਭਣਗੀਆਂ? ਆਪਦੇ ਬੱਚੇ ਉਹਨਾਂ ਦੇ ਵੀ ਜਵਾਨ ਨੇ, ਆਪਦੇ ਘਰਾਂ ਵਾਲੀਆਂ ਨੇ, ਤੇ ਅਸੀਂ ਕਿੱਥੋਂ ਗੁਜ਼ਾਰਾ ਕਰਾਂਗੇ? ਇਹ ਵਿਚਾਰਾ ਬੱਚਾ ਕੀ ਕਰੇਗਾ?
ਕੀ ਨਾਮ ਕੀ ਤੁਹਾਡਾ?
ਮੇਰਾ ਨਾਂ ਰਛਪਾਲ ਕੌਰ ਹੈ ਜੀ। ਹਾਂਜੀ।
ਮੁੰਡੇ ਦਾ ਕੀ ਨਾਂ ਸੀ?
ਸੁਖਵਿੰਦਰ ਸਿੰਘ ਜੀ, ਸੁਖਵਿੰਦਰ ਸਿੰਘ, ਸੁਖਵਿੰਦਰ ਸਿੰਘ।
ਭੈਣ ਜੀ, ਕੀ ਨਾਮ ਜੀ?
ਮੇਰਾ ਨਾਮ ਮੀਤਾ।
ਭੈਣ ਜੀ, ਜਿਹੜੇ ਮੁੰਡੇ ਦੀ ਡੈਥ ਹੋਈ ਹੈ, ਕੀ ਲੱਗਦੇ ਸੀ ਤੁਹਾਡੇ ਤੇ ਪਰਿਵਾਰ ਵਿੱਚ ਕੌਣ ਕੌਣ?
ਸਾਡੇ ਪਰਿਵਾਰ 'ਚ ਸਾਡਾ ਮਾਂ ਪਿਓ ਤੇ ਇੱਕ ਗੁੜੀਆ, ਕੋਈ ਕਮਾਉਣ ਵਾਲਾ ਨਹੀਂ ਹੈਗਾ ਸਾਡਾ। ਸਾਡਾ ਕੋਈ ਸਹਾਰਾ ਨਹੀਂ ਹੈਗਾ। ਸਾਡੇ ਮਾਂ ਪਿਓ, ਮੇਰਾ ਡੈਡੀ ਠੀਕ ਨਹੀਂ ਰਹਿੰਦਾ, ਦਵਾਈ ਦਾ ਕਦੇ ਕੋਈ ਕੁੜੀ ਲੈ ਦੇ, ਕਦੇ ਕੋਈ। ਅੱਛਾ, ਹੁਣ ਬਾਅਦ ਚ ਕੌਣ ਪੁੱਛੂਗਾ ਇਹਨਾਂ ਨੂੰ? ਅੱਗੇ ਸਾਡਾ ਭਰਾ ਸਾਂਭੀ ਫਿਰਦਾ ਸੀ।
ਕਿੰਨੇ ਭੈਣ ਭਰਾ ਹੋ ਤੁਸੀਂ?
ਅਸੀਂ ਪੰਜ ਭੈਣਾਂ, ਇੱਕ ਸਾਡਾ ਭਰਾ। ਉਸ ਤੋਂ ਬਾਅਦ ਕੋਈ ਸਹਾਰਾ ਨਹੀਂ ਹੈਗਾ ਸਾਡਾ। ਸਾਡੇ ਮਾਪਿਆਂ ਨੂੰ ਕੋਈ ਪੁੱਛਣ ਵਾਲਾ ਨਹੀਂ, ਕੋਈ ਵੇਖਣ ਵਾਲਾ ਨਹੀਂ। ਡੈਡੀ ਮੇਰਾ ਬਿਮਾਰ ਰਹਿੰਦਾ, ਕਿੱਥੋਂ ਅਸੀਂ ਦਵਾਈ ਦੱਪਾ ਲੈ ਕੋਈ ਲੈ ਗਿਆ ਨਾ।
ਇੱਕੋ ਉਹਦੀ ਬੇਟੀ ਲੇਬਰ ਨਾਲ ਸਾਰਾ ਘਰ ਚੱਲਦਾ ਸੀਗਾ?
ਹਾਂਜੀ, ਦਿਹਾੜੀ ਲਿਆ ਸੋਈ ਕਰਦਾ ਸੀ।
ਹੁਣ ਅੱਜ ਜਿਹੜੇ ਆਵਲਾ ਆਏ ਸੀਗੇ, ਉਹਨਾਂ ਨੇ ਕੀ ਤੁਹਾਨੂੰ ਰਾਸ਼ੀ ਦਿੱਤੀ ਹੈ ਜਾਂ?
1 ਲੱਖ ਰੁਪਈਏ ਬਸ ਦੇ ਕੇ ਗਏ, ਚੈੱਕ ਦੇ ਕੇ ਗਏ, ਉਸ ਤੋਂ ਬਾਅਦ ਕੁਛ ਨਹੀਂ।
ਸਰਕਾਰਾਂ ਕੋਲ ਕੀ ਮੰਗ ਕਰਦੇ ਹੋ ਜੀ? ਮੰਨ ਲਓ ਤੁਹਾਨੂੰ ਹੁਣ ਕਿਵੇਂ ਗੁਜ਼ਾਰਾ?
ਅਸੀਂ ਤਾਂ ਨਾ ਸਾਡੇ ਮਾਂ ਪਿਓ ਦਾ ਮਤਲਬ ਕਿ ਕੋਈ ਹੋਵੇ ਗੁਜ਼ਾਰਾ, ਜਿਵੇਂ ਆਪਦਾ ਖਾਣ ਬਹਿ ਕੇ, ਕੋਈ ਸਾਨੂੰ ਇਸ ਤਰ੍ਹਾਂ ਦਾ ਮਿਲ ਜਾਵੇ ਜਿਹੜਾ ਸਾਡਾ ਮਾਂ ਪਿਓ ਕੰਮ ਕਰਨ ਜੋਗਾ ਨਹੀਂ ਹੈਗਾ, ਤੇ ਬੱਚੇ ਦੀ ਪੜ੍ਹਾਈ ਸਾਡੀ ਵੀ ਮਤਲਬ ਕਿ ਨਿਕਲੀ ਜਾਵੇ, ਬੱਚੇ ਦਾ ਵੀ ਮਤਲਬ ਕਿ ਸਹਾਰਾ ਬਣ ਜਾਵੇ ਕੋਈ, ਬੱਚੇ ਨੂੰ ਕੋਈ ਸਾਂਭਣ ਵਾਲਾ, ਜਿਵੇਂ ਮਤਲਬ ਕਿ ਕੋਈ ਪੈਸਾ ਮਿਲ ਜੇ, ਬੱਚੇ ਦੇ ਵੀ ਬਣ ਜਾਵੇ ਤੇ ਸਾਡੇ ਮਾਂ ਪਿਓ ਦੀ ਵੀ ਰੋਟੀ ਦਾ ਬਣਿਆ ਰਵੇ। ਅਸੀਂ ਬੈਠੇ ਵੀ ਕਿਰਾਏ ਤੇ ਆ, ਤੇ ਉਸ ਤੋਂ ਬਾਅਦ ਸਾਡਾ ਘਰ ਦਾ ਵੀ ਮਤਲਬ ਕਿ ਸਾਡਾ ਚਾਹੇ ਘਰ ਕਿਵੇਂ ਚੱਲੇਗਾ, ਸਾਡਾ ਮਾਂ ਪਿਓ ਕਿੱਥੋਂ ਖਾਏਗਾ? ਵੀ ਇੰਨੀ ਗਰੀਬੀ ਘਰ ਦੇ ਵਿੱਚ, ਮਾਹੌਲ ਬਹੁਤ ਖਰਾਬ ਸਾਡਾ।
ਘਰ ਸਾਰਾ ਉਹਦੀ ਕਮਾਈ ਨਾਲ ਹੀ ਚੱਲਦਾ?
ਹਾਂਜੀ, ਉਹਦੀ ਨਾਲ ਚੱਲਦਾ ਸੀ। ਦਿਹਾੜੀ ਲਿਆਂਦਾ ਸੀ ਤੇ ਰੋਟੀ ਪੱਕਦੀ ਸੀ, ਨਹੀਂ ਤਾਂ ਨਹੀਂ। ਨਾ ਮੇਰੀ ਮੰਮੀ ਕੰਮ ਕਰਨ ਜੋਗੀ, ਨਾ ਮੇਰਾ ਡੈਡੀ ਕੰਮ ਕਰਨ ਜੋਗਾ।
ਬੇਟਾ, ਨਾਮ ਕੀ ਹੈ ਤੁਹਾਡਾ?
ਮੁਸਕਾਨ।
ਬੇਟਾ, ਜਿਹਦੀ ਡੈਥ ਹੋਈ ਹੈ, ਕੀ ਤੁਹਾਡੇ ਲੱਗਦੇ ਸੀਗੇ ਤੇ ਪਰਿਵਾਰ ਵਿੱਚ ਕੌਣ ਕੌਣ ਹੈ?
ਪਰਿਵਾਰ ਮੇਰੇ ਪਾਪਾ ਸੀ ਤੇ ਅਸੀਂ ਤਿੰਨ ਭੈਣ ਭਰਾ ਤੇ ਦਾਦੂ ਹੈ ਸਾਡਾ। ਹਾਂਜੀ।
ਹੋਰ ਕੌਣ ਘਰ?
ਹੋਰ ਕੋਈ ਨਹੀਂ ਹੈਗਾ, ਸਿਰਫ ਅਸੀਂ ਤਿੰਨ ਭੈਣ ਭਰਾ ਤੇ ਦਾਦੂ ਹੈ।
ਤਾਂ ਘਰ ਦੇ ਹਾਲਾਤ ਕਿੱਦਾਂ ਦੇ ਆ?
ਘਰ ਦੇ ਹਾਲਾਤ ਤਾਂ ਬਹੁਤ ਮਾੜੇ, ਸਾਡੇ ਸਿਰ ਤੇ ਸਿਰਫ ਮੇਰਾ ਦਾਦੂ ਉਹ ਸੀਗਾ, ਪਾਪਾ ਹੀ ਬਸ। ਹਾਂਜੀ।
ਤੇ ਕਮਾਉਣ ਵਾਲਾ ਹੋਰ ਕੋਈ ਵੀ ਨਹੀਂ?
ਨਹੀਂ ਸੀ।
ਤਾਂ ਹੁਣ ਘਰ ਦਾ ਗੁਜ਼ਾਰਾ ਕਿਵੇਂ ਚੱਲ ਰਿਹਾ?
ਘਰ ਦਾ ਗੁਜ਼ਾਰਾ ਤਾਂ ਨਹੀਂ ਚੱਲ ਸਕਦਾ।
ਕੀ ਮੰਗ ਕੀ ਕਰਦੇ ਹੋ?
ਮੰਗ ਅਸੀਂ ਇਹੀ ਕਰਨੇ ਆ ਕਿ ਸਾਨੂੰ ਸਰਕਾਰ ਵੱਲੋਂ ਸਹਾਇਤਾ ਪੂਰੀ ਮਿਲੇ ਤਿੰਨਾਂ ਭੈਣ ਭਰਾਵਾਂ ਨੂੰ।
ਪੜ੍ਹਦੇ ਹੋ ਤੁਸੀਂ?
ਨਹੀਂ ਜੀ।
ਕੀ ਕੰਮ ਕਰਦੇ ਹੋ?
ਘਰਾਂ ਦੇ ਕੰਮ ਕਰਦੀ ਸੀਗੀ ਮੈਂ।